ਵਿਸਾਖੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸਜਾਏ ਖਾਲਸਾ ਪੰਥ ਦੀ ਸਥਾਪਨਾ ਦਿਵਸ ਦੇ ਮੌਕੇ ਮਹਿਲਾਵਾਂ ਦੇ ਵੱਲੋਂ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਬੁਟੀਕ ਤੇ ਕੰਮ ਕਰ ਰਹੀ ਮਨਪ੍ਰੀਤ ਕੌਰ, ਅਮਨਦੀਪ ਕੌਰ ਨੇ ਦੱਸਿਆ ਕਿ ਵਿਸਾਖੀ ਅਤੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੇ ਮੌਕੇ ਉਹਨਾਂ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ। ਉਹਨਾਂ ਆਖਿਆ ਕਿ ਸਾਨੂੰ ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਸਾਡੇ ਮਨਾਂ ਦੇ ਵਿੱਚ ਗੁਰੂਆਂ ਦੇ ਪ੍ਰਤੀ ਪਿਆਰ ਅਤੇ ਸਤਿਕਾਰ ਹੋਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਅੱਜ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ ਅਤੇ ਇਸ ਮੌਕੇ ਸਾਡੇ ਪਰਿਵਾਰ ਵੱਲੋਂ ਮਿੱਠੇ ਚਾਵਲਾਂ ਦਾ ਲੰਗਰ ਵਰਤਾਇਆ ਗਿਆ।
ਪ੍ਰੀਤ ਜੀ, ਮਨਪ੍ਰੀਤ।
ਹਾਂ, ਮਨਪ੍ਰੀਤ, ਅੱਜ ਵਿਸਾਖੀ ਦਾ ਤਿਉਹਾਰ ਹੈ।
ਹਾਂਜੀ।
ਤੁਹਾਡੇ ਦਿਲ 'ਚ ਕੀ ਹੈ, ਅੱਜ ਦੇ ਲੰਗਰ ਬਣਾ ਰਹੇ ਹੋ ਮਿੱਠੇ ਚਾਵਲਾਂ ਦਾ?
ਹਾਂਜੀ, ਲੰਗਰ ਵਰਤਾਨ ਦੀ ਇੱਛਾ ਤਾਂ ਹੋਈ ਸੀਗੀ ਕਿਉਂਕਿ ਗੁਰੂ ਮਹਾਰਾਜ ਦਾ ਐਡਾ ਵੱਡਾ ਦਿਨ ਸੀ, ਤਿਉਹਾਰ ਸੀਗਾ ਕਿ ਇਸ ਦਿਨ ਦੇ ਵਿੱਚ ਸਾਜਨਾ ਕੀਤੀ ਗਈ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤਾਂ ਕਰਕੇ ਲੰਗਰ ਵਰਤਾਨ ਦੀ ਇੱਛਾ ਹੋਈ ਸੀ।
ਤੁਹਾਡੇ ਵੱਲੋਂ ਕ੍ਰਿਸ਼ਨਾ ਮਾਰਕੀਟ ਵੱਲੋਂ?
ਨਹੀਂ ਜੀ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ।
ਮਨਦੀਪ ਕੌਰ ਹੈ।
ਰਮਨਦੀਪ ਕੌਰ, ਮਤਲਬ ਕਿ ਤੁਹਾਡਾ ਵਿਚਾਰ ਆਇਆ ਕਿ ਵਿਸਾਖੀ ਦਾ ਲੰਗਰ ਕਰਾਵੇ?
ਹਾਂਜੀ। ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਖਾਲਸਾ ਪੰਥ ਦੀ ਸਾਜਨਾ ਦੀ ਖੁਸ਼ੀ ਦੇ ਵਿੱਚ ਅੱਜ ਲੰਗਰ ਲਾਇਆ ਜਾ ਰਿਹਾ ਹੈ ਇੱਥੇ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਵਧਾਈ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਇਹ ਦੇਣਾ ਚਾਹੁੰਦੇ ਹਾਂ ਵੀ ਅੱਜ ਜੇ ਅਸੀਂ ਲੰਗਰ ਲਾ ਰਹੇ ਹਾਂ ਤੇ ਸਾਰਿਆਂ ਨੂੰ ਪਤਾ ਲੱਗ ਰਿਹਾ ਹੈ ਕਿ ਅੱਜ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਹੋਏ ਸਿੱਖਿਆ ਦੇ ਮੁਤਾਬਿਕ ਸਾਰੇ ਸੰਗਤ ਉਸੇ ਮੁਤਾਬਿਕ ਚੱਲੇ, ਵੀ ਸਾਰਿਆਂ ਨੂੰ ਪਤਾ ਲੱਗੇ ਵੀ ਹਾਂ, ਇਸ ਦਿਨ ਹੋਈ ਸੀ, ਖਾਲਸਾ ਦਿਨ ਦਾ ਦਿਵਸ ਹੈ।